ਹਾਂਜੀ ਵੀਰ ਜੀ, ਹੋਰ ਕੀ ਹਾਲ ਚਾਲ ਆ? ਸਾਰੇ ਵੀਰ ਭਰਾ ਬਹੁਤ ਵਧੀਆ ਹੋਣਗੇ। ਲਓ ਜੀ, ਇੱਕ ਆਪਾਂ ਆ ਗਏ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਦੇ ਵਿੱਚ ਬਾਈ ਜੀ ਆਪਣੇ ਆ ਜਿਹੜੇ ਆਪਾਂ ਜੋੜੇ ਲਾਉਣੇ ਆ, ਠੀਕ ਹੈ, ਉਹ ਕਬੂਤਰਾਂ ਨੂੰ ਆਪਾਂ ਧੁੱਪ ਲਵਾਉਣ ਲੱਗੇ ਆ, ਠੀਕ ਹੈ। ਅੱਜ ਉਹ ਪਹਿਲਾਂ ਮੈਂ ਦਿਖਾ ਦਾਂ ਇੱਧਰ ਨਾ, ਤੁਹਾਨੂੰ ਮੈਂ ਦੱਸਿਆ ਹੋਇਆ ਸੀਗਾ ਮੀਂਹ ਦੇ ਕਾਰਨ ਹਨਾ, ਇੱਕ ਮਿੰਟ, ਥੋੜ੍ਹੀ ਜਿਹੀ ਸਲਾਬ ਜਿਹੀ ਆ ਗਈ ਸੀ ਖੁੱਡਿਆਂ ਦੇ ਵਿੱਚ, ਠੀਕ ਹੈ। ਤੇ ਹੁਣ ਆਪਾਂ ਜਿਹੜੇ ਜਿਹੜੇ ਆ ਕਬੂਤਰ ਆਪਣੇ ਥੱਲੇ ਬੈਠੇ ਹੋਏ ਆ ਉਹ ਵਾਲੇ, ਤੇ ਜਿਹੜੇ ਮਾੜੇ ਮੋਟੇ ਲਿਬੜੇ ਆ, ਠੀਕ ਹੈ, ਉਹਨਾਂ ਨੂੰ ਆਪਾਂ ਚੱਕ ਕੇ ਮਤਲਬ ਪਿੰਜਰੇ ਦੇ ਵਿੱਚ ਪਾ ਕੇ ਤੇ ਆਪਾਂ ਇਹਨਾਂ ਨੂੰ ਧੁੱਪ ਧੁੱਪ ਲਵਾ ਦਾਂਗੇ, ਥੋੜ੍ਹੇ ਜਿਹੇ ਸੈੱਟ ਹੋ ਜਾਣਗੇ ਹਨਾ। ਜਿਵੇਂ ਆ ਖੰਭ ਜਿਹੇ ਸੁੱਟੇ ਬੈਠੇ ਆ, ਜਿਵੇਂ ਆ ਬੈਠਾ ਆ ਇਹ ਕੋਈ ਇਹਦੀ ਬੈਕ ਸਾਈਡ ਬੈਠਾ ਹੋਇਆ ਕਬੂਤਰ ਆਪਣੇ ਇੱਕ ਲੱਤ ਵਾਲਾ ਹਨਾ, ਜਿਵੇਂ ਉਹ ਬੈਠਾ ਆ, ਉਹ ਥੋੜ੍ਹੇ ਜਿਹੇ ਖਰਾਬ ਹੋਏ ਪਏ ਖੰਭ ਇਹਨਾਂ ਦੇ। ਇਹ ਆਪਾਂ ਥੋੜ੍ਹੇ ਜਿਹੇ ਨਾਲੇ ਸਾਫ਼ ਹੋ ਜਾਣਗੇ, ਨਾਲੇ ਫਿਰ ਆਪਾਂ ਇਹ ਤੋਂ ਬਾਅਦ ਜੋੜੇ ਵੀ ਤੁਹਾਨੂੰ ਪਤਾ ਲਾ ਹੀ ਦੇਣੇ ਆ। ਜੋੜੇ ਲਾਉਣ ਦਾ ਤੁਹਾਨੂੰ ਪਤਾ ਕਾਰਨ ਮੈਂ ਦੱਸੀ ਜਾਂਦਾ ਹਨਾ, ਖੁੱਡੇ ਥੋੜ੍ਹੇ ਜਿਹੇ ਗਿੱਲੇ ਆ ਆਪਣੇ, ਆਪਾਂ ਤਾਂ ਨਹੀਂ ਜੋੜੇ ਲਾਉਂਦੇ ਪਏਗੇ, ਨਹੀਂ ਤੇ ਹੁਣ ਨੂੰ ਆਪਾਂ ਜੋੜੇ ਲਾ ਦੇਣੇ ਸੀਗੇ, ਠੀਕ ਹੈ। ਸਲਾਹ ਥੋੜ੍ਹੀ ਜਿਹੀ ਜ਼ਿਆਦੀ ਆ, ਨਹੀਂ ਤੇ ਇੱਕ ਅੱਧੇ ਦਿਨ 'ਚ ਆਪਾਂ ਮੈਂ ਕਹਿੰਦਾ ਇੱਕ ਵਾਰੀ ਨਾ ਫੇਰ ਸਾਫ਼ ਕਰ ਦਾਂਗੇ। ਮਤਲਬ ਹੁਣ ਉੱਦਣ ਮੈਂ ਮਤਲਬ ਧੋਤੇ ਸੀ ਪੂਰੇ ਪ੍ਰੋਪਰ, ਸਾਰਾ ਕੱਢਤੇ ਸੀ ਗੰਦ ਪਹਿਲਾਂ, ਤੇ ਜਿਹੜੇ ਮਾੜੇ ਮੋਟੀਆਂ ਮਿੱਟੀ ਜਿਹੀ ਦੀਦੀ ਆ ਇਹ ਆਪਾਂ ਖੁਰਚ ਕੇ ਇਹ ਵੀ ਪੱਟ ਦਾਂਗੇ, ਠੀਕ ਹੈ। ਬਾਕੀ ਜਿਹੜੇ ਵੀਰ ਭਰਾ ਨੇ ਆਪਣੇ ਚੈਨਲ ਨੂੰ ਨਹੀਂ ਸਬਸਕ੍ਰਾਈਬ ਕੀਤਾ, ਜ਼ਰੂਰ ਕਰ ਲਿਓ ਨਵੀਆਂ ਵੀਡੀਓ ਨੂੰ ਦੇਖਣ ਵਾਸਤੇ, ਠੀਕ ਹੈ। ਜਿਹੜੇ ਵੀਰ ਭਰਾ ਨੇ ਆਪਣੀਆਂ ਪਿਛਲੀਆਂ ਵੀਡੀਓ ਨਹੀਂ ਦੇਖੀਆਂ, ਜਰਾ ਜਾ ਕੇ ਜ਼ਰੂਰ ਦੇਖਿਓ, ਠੀਕ ਹੈ। ਤੇ ਹੁਣ ਆਪਾਂ ਇਹਨਾਂ 'ਚ ਦੇਖਦੇ ਹਾਂ ਵੀ ਕਬੂਤਰ ਫੜਦੇ ਹਾਂ ਤੇ ਪਿੰਜਰੇ ਦੇ ਵਿੱਚ ਪਾਉਣੇ ਆ ਤੇ ਫਿਰ ਲਵਾਉਣੇ ਧੁੱਪ। ਤੇ ਬਾਕੀ ਆ ਸਿੱਜੜ ਆਪਣੇ, ਆਓ ਬਈ ਓਏ, ਠੀਕ ਹੈ। ਇਹ ਬਈ ਆਪਾਂ ਸੇਲ ਕਰਦੇ ਨੇ, ਮਤਲਬ ਨਾ ਇਹਨਾਂ ਦੀ ਸੰਭਾਲ ਥੋੜ੍ਹੀ ਜਿਹੀ ਔਖੀ ਹੋਈ ਜਾਂਦੀ ਆ, ਕਿਉਂਕਿ ਨਾ ਉੱਪਰ ਇਹ ਨਾ ਮਤਲਬ ਆਪਣੇ ਇੱਥੇ ਨਾ ਜਗ੍ਹਾ ਜਿਹੀ ਪੱਟ ਦਿੰਦੇ ਥੋੜ੍ਹੀ ਜਿਹੀ, ਤੇ ਘਰ ਦੇ ਲੜਦੇ ਆ, ਤੁਹਾਨੂੰ ਪਤਾ ਹੈ ਨਾ, ਫਿਰ ਘਰਦਿਆਂ ਦੀ ਰਾਏ ਨਾਲ ਚੱਲਣਾ ਪਊਗਾ ਆਪਾਂ ਨੂੰ। ਤੇ ਉਹ ਲੜਦੇ ਆ, ਉਹ ਕਹਿੰਦੇ ਨਹੀਂ ਤੇ ਦੇ ਦੇ ਹੈ ਨਾ ਕਿਸੇ ਨੂੰ। ਹੁਣ ਬਾਕੀ ਮੈਨੂੰ ਉਹ ਕਰ ਦਿਓ ਕਮੈਂਟ ਕਰਕੇ ਜੇ ਕਿਸੇ ਵੀਰ ਭਰਾ ਨੇ ਲੈਣੇ ਹੋਣ ਤਾਂ। ਬਾਕੀ ਤਾਂ ਯਾਰ ਮੇਰੇ ਹਿਸਾਬ ਨਾਲ ਸਿੱਜੜੀ ਨੇ ਵਾਲ ਜਿਹੇ ਪੱਟੇ ਪਏ ਆ, ਇਹ ਸੂਗੀ ਮੇਰੇ ਹਿਸਾਬ ਨਾਲ, ਸਿੱਜੜੀ ਆ ਸੂਗੀ ਆ ਦੂਰੀ ਯਾਰ, ਠੀਕ ਹੈ। ਫਿਰ ਆਪਾਂ ਇਹ ਸੇਲ ਕਰ ਦਾਂਗੇ ਜੇ ਕਿਸੇ ਵੀਰ ਭਰਾ ਨੇ ਲੈਣੇ ਹੋਣ ਤਾਂ। ਬਾਕੀ ਸਾਨੂੰ ਕਮੈਂਟ ਕਰ ਦਿਓ, ਠੀਕ ਹੈ। ਤੇ ਬਾਕੀ ਆਪਾਂ ਕਰਦੇ ਹਾਂ ਸਟਾਰਟ ਫਿਰ ਹਨਾ, ਇਹਨਾਂ ਨੂੰ ਫੜਨਾ, ਪਿੰਜਰਾ ਚੱਕ ਲਿਆਵਾਂ ਮੈਂ, ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ ਫਿਰ। ਤੇ ਲਓ ਬਈ ਆਪਾਂ ਪਿੰਜਰਾ ਚੱਕ ਲਿਆਏ ਸੀਗੇ। ਹੁਣ ਪਹਿਲਾਂ ਤਾਂ ਨੀਚੇ ਵਾਲੇ ਕਬੂਤਰ ਲਪਾਉਣੇ ਆ, ਠੀਕ ਹੈ। ਜੇ ਤਾਂ ਥੋੜ੍ਹੀ ਜਿਹੀ ਥਾਂ ਆਪਣੇ ਕੋਲੇ ਵੱਧ ਗਈ ਫਿਰ ਆਪਾਂ ਵੇਖਾਂਗੇ ਹੋਰ ਕਬੂਤਰ ਪਾ ਲਾਂਗੇ। ਪਿੰਜਰਾ ਆਪਣੇ ਕੋਲੇ ਵੱਡਾ ਹੈਗਾ ਹੀ ਆ ਦੋ ਬਾਈ ਦੋ ਦਾ। ਪਹਿਲਾਂ ਡੰਡਾ ਸੈੱਟ ਕਰ ਦਈਏ, ਦੇਖ ਲਿਆ ਇਹਨਾਂ ਨੇ, ਚੱਕੋ।
ਲੜ ਲਾੜੇ ਡੇਗ ਹੀ ਲੈਂਦੇ ਡੰਡਾ ਆਪਦਾ। ਚੱਕੋ, ਇਹ ਹੋ ਗਿਆ ਸੈੱਟ। ਤੇ ਹੁਣ ਆਪਾਂ ਹੇਠਲੇ ਕਬੂਤਰ ਫੜਦੇ ਹਾਂ, ਠੀਕ ਹੈ। ਧੁੱਪ ਲਵਾਵਾਂਗੇ, ਚੱਲ ਵਧੀਆ ਸੈੱਟ ਜਿਹੇ ਹੋ ਜਾਣਗੇ। ਨਾਲੇ ਜੇ ਇੱਕ ਅੱਧੀ ਧੁੱਪ ਜਿਹੀ ਲੱਗ ਗਈ ਨਾ, ਖੁੱਡੇ ਵੀ ਸੁੱਕ ਜਾਣਗੇ ਆਪਣੇ। ਆ ਜਾ ਬਈ, ਇਹ ਆਪਣਾ ਕਬੂਤਰ ਤੁਹਾਨੂੰ ਦੱਸਿਆ ਹੀ ਹੋਇਆ, ਇੱਕ ਲੱਤ ਵਾਲਾ ਆਪਣਾ। ਚੱਕੋ, ਇਹਦੀ ਇੱਕ ਲੱਤ ਹੀ ਵਿਚਾਰੇ ਦੀ। ਚੱਲ ਬਈ ਤੂੰ ਚੱਲ, ਪਹਿਲਾਂ ਤਾਂ ਤੈਨੂੰ ਧੁੱਪ ਲਵਾਉਣੇ ਆ। ਇਹ ਥੋੜ੍ਹਾ ਜਿਹਾ ਔਖਾ ਹੋ ਜਾਂਦਾ ਨਾ ਇੱਕ ਲੱਤ ਨਾ ਰਹਿਣਾ ਥੋੜ੍ਹਾ ਜਿਹਾ। ਇਹ ਤੋਂ ਬਾਅਦ ਆ ਗਿਆ ਆਪਣਾ ਸ਼ੇਰ ਆਹ ਵਾਲਾ ਲਾਲ ਚੀਨਾ। ਇਹਦੇ ਪੈਰ 'ਚ ਠੱਲ ਵੀ ਪਾਈ ਹੋਈ ਆ, ਹੁਣ ਇਹ ਨਹੀਂ ਪਤਾ ਕਿੰਨੇ ਨੰਬਰ ਦੀ ਪਾਈ ਹੋਈ ਆ, ਭਾਈ ਪਾਈ ਬਚਪਨ ਤੋਂ ਹੀ ਪਈ ਆ, ਠੀਕ ਹੈ। ਇਹ ਆਪਣਾ ਦੋਸਤ ਦੇ ਕੇ ਗਿਆ ਸੀ ਆਪਾਂ ਨੂੰ ਬੱਚੇ ਕਢਾਉਣ ਵਾਸਤੇ। ਹਜੇ ਤੱਕ ਤਾਂ ਆਪਾਂ ਬੱਚੇ ਕਢਾਏ ਨਹੀਂ ਗੇ, ਐਤਕੀ ਇਹਦੇ ਬੱਚੇ ਕਢਾਵਾਂਗੇ। ਇਹ ਦੇ ਕੇ ਉਦੋਂ ਕਿਹਾ ਜਦੋਂ ਮੈਂ ਸਾਰੇ ਬੱਚੇ ਕਢਾ ਲਏ, ਠੀਕ ਹੈ। ਫਿਰ ਮੈਂ ਕਿਹਾ ਹੁਣ ਦੂਰੀ ਯਾਰ ਕੀ ਜੋੜੇ ਲਾਉਣੇ ਆ, ਹਨਾ। ਤੇ ਹੁਣ ਆਪਣੇ ਕੋਲੇ ਹੈ ਗਿਆ ਇੱਕ ਉਹ ਜਿਹੜਾ ਲਾਲ ਚੀਨਾ ਜੀ ਨਹੀਂ, ਉਹ ਜਿਹੜੇ ਉੱਪਰ ਪਿੱਛੇ ਬੈਠਾ, ਉਹਨੂੰ ਫੜਦੇ। ਇਹ ਆ ਜਾ ਬਈ ਤੂੰ ਵੀ। ਆਹ ਦੇਖ ਲਓ, ਹੁਣ ਇਹਨੂੰ ਇਹਨੂੰ ਵੀ ਵਾਰਦੇ ਹਾਂ, ਧੁੱਪ ਲਵਾਵਾਂਗੇ ਇਹਨੂੰ ਵੀ। ਚੱਕ, ਤੂੰ ਵੀ ਭੱਜ ਜਾ। ਹੁਣ ਆ ਗਿਆ, ਓਏ ਬਾਹਰ ਨਾ ਨਿਕਲ ਜਾ, ਬਾਹਰ ਨਾ। ਹੁਣ ਜਿਹੜਾ ਜ਼ਿਆਦਾ ਲਿਬੜਿਆ ਆਪਾਂ ਉਹਨੂੰ ਚੱਕਾਂਗੇ। ਆਹ ਜਿਹੜਾ ਬੈਠਾ ਨਾ ਕਾਲੀਆਂ ਅੱਖਾਂ ਦਾ ਵਾਲਾ, ਇਹਨੂੰ ਚੱਕਦੇ ਆ। ਆ ਜਾ ਬਈ ਤੂੰ ਵੀ। ਆ ਜਿਹੜਾ ਬੱਚਾ ਵਾ, ਇਹ ਆਪਣੇ ਉਹ ਜਿਹੜੇ ਵੱਡੇ ਕਾਲੇ ਆ ਅੱਖਾਂ ਦਾ ਨਾ, ਇਹਦਾ ਬੱਚਾ ਹੈ। ਸੇਮ ਡਿੱਟੋ ਹੀ ਕੱਢਦਾ ਆਪਦੇ ਅੱਗੇ, ਜਿਵੇਂ ਦਾ ਆਪ ਉਵੇਂ ਦੀ ਕੱਢਦਾ ਏ। ਆ ਵੀ ਇੱਕ ਲੱਤ ਕਰਕੇ ਨਾ ਥੋੜ੍ਹਾ ਤਕਲੀਫ ਹੁੰਦੀ ਆ, ਮੰਨ ਲਓ ਦੂਸਰੇ ਕਬੂਤਰਾਂ ਨੂੰ ਮਾਰਦੇ ਆ ਨਾ, ਫਿਰ ਤਾਂ ਔਖਾ ਹੋ ਜਾਂਦਾ ਥੋੜ੍ਹਾ ਜਿਹਾ, ਤਾਂ ਹੀ ਜ਼ਿਆਦਾ ਲਿਬੜਦਾ ਇਹ। ਇਹ ਤੋਂ ਬਾਅਦ ਆ ਗਿਆ ਆਪਣਾ ਆਹ ਵਾਲਾ ਲਾਲ ਚੀਨਾ, ਫਿਰ ਇਹ ਤੋਂ ਬਾਅਦ ਉਹ ਆਪਣਾ ਆਹ ਵਾਲਾ ਕਾਲਾ ਚੀਨਾ, ਠੀਕ ਹੈ, ਖੱਟੀਆਂ ਅੱਖਾਂ ਦਾ। ਇਹਨੂੰ ਫੜ ਹੀ ਲਈਏ ਪਹਿਲਾਂ। ਇਹ ਐਤਕੀ ਆਪਾਂ ਉਡਾਇਆ ਹੀ ਨਹੀਂ ਇਹਨੂੰ, ਪਿਛਲੀ ਵਾਰ ਉਡਾਇਆ ਸੀ, ਐਤਕੀ ਆਪਾਂ ਬੰਦ ਕੀਤਾ, ਇਹਨੂੰ ਬੱਚੇ ਕਢਾਉਣ ਵਾਸਤੇ ਰੱਖਿਆ ਹੋਇਆ, ਠੀਕ ਹੈ। ਬਾਕੀ ਕਬੂਤਰ ਬਹੁਤ ਘੈਂਟ ਆ ਇਹ। ਤੇ ਲਓ ਇਹਨੂੰ ਵੀ ਵਾੜਦਾ ਪਿੰਜਰੇ ਦੇ ਵਿੱਚ। ਪੰਜ ਹੋ ਗਏ ਆ ਕਬੂਤਰ। ਅੱਜ ਕਬੂਤਰਾਂ ਨੂੰ ਧੁੱਪ ਲਵਾਵਾਂਗੇ, ਠੀਕ ਹੈ। ਅੱਜ ਆ ਸਾਰੇ ਜਿੰਨੇ ਕਬੂਤਰ ਆ, ਕੱਲ੍ਹ ਨੂੰ ਆਪਾਂ ਕਬੂਤਰਿਆਂ ਨੂੰ ਲਵਾਵਾਂਗੇ, ਠੀਕ ਹੈ। ਪੰਜ ਹੋ ਗਏ ਆ। ਆ ਜਾ ਬਈ ਛੇਵਾਂ। ਇਹਨੂੰ ਝਾੜ ਪਿਆ ਹੋਇਆ ਵੇ, ਝਾੜ ਪਿਆ ਹੋਇਆ ਇਹਦੇ ਖੰਭਾਂ ਨੂੰ। ਬਸ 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 ਬਸ, ਚੱਲ ਤੂੰ ਵੀ। ਇੱਕ ਮਿੰਟ ਸੈਟਿੰਗ ਕਰ ਲਈਏ। ਚੱਲ ਭੱਜ ਜਾ ਤੂੰ ਵੀ। ਤੇ ਆਪਾਂ ਜਾਲ ਦੇ ਵਿੱਚ ਪਾ ਲਈਏ ਹੁਣ ਜਿਹੜੇ ਜਿਹੜੇ ਆਪਾਂ ਪਾਉਣੇ ਆ ਇੱਕ ਵਾਰੀ, ਠੀਕ ਹੈ। ਇੱਕ ਵਾਰੀ ਉਹ ਨਿਕਲ ਗਏ, ਚੱਲ ਚੱਲ ਚੱਲ, ਠੀਕ ਹੈ। ਇੱਕ ਵਾਰੀ ਜਾਲ ਦੇ ਵਿੱਚ ਪਾ ਲਈਏ ਫੜ ਕੇ, ਫਿਰ ਤੁਹਾਨੂੰ ਮੈਂ ਦਿਖਾਉਣਾ, ਠੀਕ ਹੈ। ਅੱਗੇ ਵੀਡੀਓ ਦੇ ਨਾਲ ਬਣੇ ਰਹੋ ਸਾਰੇ ਵੀਰ ਭਰਾ ਫਿਰ।
ਤੇ ਲਓ ਬਾਈ ਜੀ, ਸਾਰੇ ਕਬੂਤਰ ਆ ਗਏ ਇਹਦੇ ਵਿੱਚ ਪਹਿਲੇ ਖੁੱਡੇ ਵਾਲੇ, ਠੀਕ ਹੈ। ਬਾਕੀ ਤੁਹਾਨੂੰ ਮੈਂ ਅੰਦਰੋਂ ਦਿਖਾ ਦਿੰਦਾ ਖੋਲ ਕੇ। ਬਾਕੀ ਮੈਨੂੰ ਨਹੀਂ ਪਤਾ ਸੀ ਹਾਂ ਵੀ ਸਾਰੇ ਆ ਹੀ ਜਾਣਗੇ, ਬਾਕੀ ਆ ਗਏ ਆਪਣੇ ਸਾਰੇ ਕਬੂਤਰ। ਚੱਕੋ, ਘੈਂਟ ਕਿੰਨੇ ਲੱਗਦੇ ਪਏ ਹਨਾ ਹੁਣ ਪਿੰਜਰੇ ਦੇ ਵਿੱਚ ਤਾਂ। ਚੱਕੋ, ਹੁਣ ਲੱਗਦੇ ਨਾ ਘੈਂਟ ਸਿਰਾ। ਚਲੋ ਚਲੋ ਉਧਰ ਹੋਵੇ, ਤੁਸੀਂ ਵੀ ਦੇਖ, ਤੁਹਾਨੂੰ ਵੀ ਦਿਖਾ ਦਾਂ ਮੈਂ, ਠੀਕ ਹੈ। ਲਓ ਬਈ, ਤੇ ਆਪਣਾ ਇੱਕ ਕਬੂਤਰ ਥੋੜਾ ਉੱਡ ਗਿਆ, ਨਿਕਲ ਗਿਆ ਯਾਰ ਹਨਾ। ਮੈਂ ਆਹ ਫੜਦਾ ਪਿਆ ਸੀਗਾ, ਆਪਣਾ ਇੱਕ ਕਬੂਤਰ ਉੱਡ ਗਿਆ। ਹੁਣ ਐ ਨਹੀਂ ਪਤਾ ਇਹ ਹੈ ਕਿਹੜਾ ਵਾ। ਉਹ ਫਿਰਦਾ, ਛਤਰੀ ਚੱਲ ਲੱਗੀ ਹੋਈ ਆਪਣੇ, ਕੋਈ ਚੱਕਰ ਨਹੀਂ, ਆ ਜਾਊਗਾ। ਤੇ ਇਹਨਾਂ ਨੂੰ ਪਾਉਣੇ ਆਪਾਂ ਫਿਰ ਟਾਂਗੀ ਦੇ ਵਿੱਚ ਤੇ ਟੰਗਦੇ ਆ, ਠੀਕ ਹੈ। ਇੰਨੇ ਕਬੂਤਰ ਆਪਣੇ, ਸਾਰਿਆਂ ਨੂੰ ਧੁੱਪ ਲੱਗ ਜੂਗੀ ਇਕੱਠੀ, ਇੱਕੇ ਯਾਰ ਲੱਗ ਜੂਗੀ, ਚੱਲ ਵਧੀਆ ਹਨਾ। ਫਿਰ ਕੱਲ ਨੂੰ ਆਪਾਂ ਕਬੂਤਰਿਆਂ ਨੂੰ ਲਾ ਦਾਂਗੇ, ਫਿਰ ਇਹ ਤੋਂ ਬਾਅਦ ਐ ਦੁਬਾਰਾ ਆਪਾਂ ਜੋੜੇ ਲਾ ਦਾਂਗੇ, ਠੀਕ ਹੈ। ਕਿੱਥੇ ਜੇ ਜਾ ਵੜਿਆ ਫਿਰਦਾ ਪਿਆ ਹਜੇ ਤਾਂ, ਆ ਗਿਆ, ਆਇਆ ਬਈ ਆਇਆ, ਜਲਦੀ ਜਲਦੀ ਆਇਆ, ਛਤਰੀ ਤੇ ਬੈਠਾ ਰਹੇਗਾ ਅੱਜ, ਠੀਕ ਹੈ। ਇਹਨਾਂ ਨੂੰ ਉਤਾਰਾਂਗੇ ਪਿੰਜਰਿਆਂ ਦੇ ਵਿੱਚ ਤੇ ਤਾੜਦੇ ਫਿਰ, ਠੀਕ ਹੈ, ਟਾਂਗੀ ਲਾਉਣਾ, ਫਿਰ ਕਰਦੇ ਆਂ ਅੱਗੇ ਗੱਲਬਾਤ ਆਪਾਂ ਫਿਰ। ਤੇ ਲਓ ਬਾਈ ਜੀ, ਜਾਲ ਦੇ ਵਿੱਚ ਪਾਤੇ। ਜਿਹੜਾ ਆਪਣਾ ਦੂਸਰਾ ਕਬੂਤਰ ਸੀ ਉਹ ਵੀ ਆਪਾਂ ਜਾਲ ਦੇ ਵਿੱਚ ਪਾਤਾ ਸੀ, ਜਿਹੜਾ ਉੱਡ ਕੇ ਆਇਆ। ਫਿਰ ਤਾਂ ਥੋੜਾ ਜਿਹਾ ਮੈਂ ਕਿਹਾ ਚੱਲ ਦੋ ਮਿੰਟ ਰੁਕ ਜਾਈਏ ਹਨਾ, ਫਿਰ ਪਾ ਦਈਏ ਉਹਨੂੰ ਵੀ ਜਾਲ ਦੇ ਵਿੱਚ, ਇਕੱਲਾ ਫਿਰਦਾ ਰਹੂ। ਆਹ ਫਿਰਦਾ ਜਿਹੜਾ ਲਮਕੀ ਜਾਂਦਾ ਨਾ, ਆਹ ਵਾਲਾ, ਆਹ ਵਾਲਾ ਸੀ ਜਿਹੜਾ ਉੱਡ ਕੇ ਆਇਆ, ਜਿਹੜਾ ਹੁਣ ਪਰਾਂ ਨੂੰ ਜਾ ਵੜਿਆ ਉਹ ਝੁੰਡ 'ਚ, ਠੀਕ ਹੈ, ਇਹ ਵਾਲਾ ਸੀਗਾ। ਤੇ ਹੁਣ ਆਪਾਂ ਜਾਲ 'ਚ ਪਾਤੇ, ਹੁਣ ਆਪਾਂ ਫਿਕਰ ਹੋ ਗਏ ਬੇਫਿਕਰ। ਮਤਲਬ ਕਈ ਵਾਰ ਨਾ ਕਬੂਤਰ ਹੇਠਾਂ ਉਤਰ ਹੁੰਦਾ, ਬਿੱਲੀ ਬੁੱਲੀ ਦਾ ਡਰ ਹੁੰਦਾ, ਬਾਕੀ ਆਪਣੇ ਹੁਣ ਬਿੱਲੀ ਤਾਂ ਨਹੀਂ ਆਉਂਦੀ ਗੀ। ਤੇ ਅੱਜ ਮੌਸਮ ਬਹੁਤ ਵਧੀਆ ਚੱਲੀ ਜਾਂਦਾ ਹਨਾ, ਮਾੜੀ ਮਾੜੀ ਮੱਠੀ ਮੱਠੀ ਹਵਾ, ਤੇ ਬਾਕੀ ਧੁੱਪ ਉੱਧਰੋਂ ਪੂਰੀ ਅੱਜ ਨਿਕਲੂਗੀ। ਆਵੇ ਇੱਧਰੋਂ ਪੂਰੀ ਹੁਣ ਵੱਜਦੀ ਪਈ ਆ ਮੂੰਹ ਨੂੰ ਹਨਾ, ਕੜਕਣੀ ਕੜਕਣੀ। ਮੈਂ ਚੱਲ ਵਧੀਆ ਅੱਜ ਧੁੱਪ ਲੱਗੂਗੀ ਹਨਾ, ਤੇ ਸੈੱਟ ਹੋ ਜਾਣਗੇ ਕਬੂਤਰ ਆਪਣੇ। ਤੇ ਹੁਣ ਕੱਲ ਨੂੰ ਦੇਖਾਂਗੇ, ਜੇ ਧੁੱਪ ਨਿਕਲੀ ਫਿਰ ਆਪਾਂ ਕਬੂਤਰੀਆਂ ਨੂੰ ਵੀ ਲਾ ਦਾਂਗੇ ਹਨਾ, ਧੁੱਪ ਲਵਾ ਦਾਂਗੇ। ਤੇ ਫਿਰ ਆਪਾਂ ਇਹਨਾਂ ਦੇ ਜੋੜੇ ਲਾ ਦਾਂਗੇ, ਜਿੰਨੇ ਵੀ ਆਪਾਂ ਸਟਾਰਟਿੰਗ ਤੇ ਲਾਉਣੇ ਆ ਉਨੇ ਕੁ ਲਾ ਦਾਂਗੇ ਪਹਿਲਾਂ, ਫਿਰ ਹੌਲੀ ਹੌਲੀ ਆਪਾਂ ਲਾ ਲਾਂਗੇ, ਠੀਕ ਹੈ। ਜਿਵੇਂ ਜਿਵੇਂ ਆਪਣੇ ਮਤਲਬ ਆਂਡੇ ਲਾ ਲਏ ਕਬੂਤਰਾਂ ਨੇ, ਫਿਰ ਇਹ ਤੋਂ ਬਾਅਦ ਹੋਰ ਲਾ ਲਾਂਗੇ ਹਨਾ, ਉਸੇ ਹਿਸਾਬ ਨਾਲ ਜੋੜੇ ਲਾ ਲਾਂਗੇ। ਬਾਕੀ ਜਿਹੜੇ ਵੀਰ ਭਰਾ ਨੇ ਆਪਣੀਆਂ ਪਿਛਲੀਆਂ ਵੀਡੀਓ ਨਹੀਂ ਦੇਖੀਆਂ, ਜ਼ਰੂਰ ਦੇਖ ਲਿਓ, ਠੀਕ ਹੈ। ਤੇ ਬਾਕੀ ਆਪਾਂ ਸੇਲ ਕਰਨੇ ਸੀ ਯਾਰ, ਜਿਹੜਾ ਤੁਹਾਨੂੰ ਮੈਂ ਪਹਿਲਾਂ ਹੀ ਦੱਸਿਆ ਹੋਇਆ ਥੋੜਾ ਜਿਹਾ ਅੱਗੇ ਵੀਡੀਓ ਦੇ ਵਿੱਚ। ਆਜੋ ਆਜੋ, ਕਿੱਧਰ ਜਾ ਵੜੇ, ਇੱਕ ਹੀ ਫਿਰਦਾ ਉਹ ਆ ਗਏ। ਆਜਾ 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 ਆਜਾ। ਲਓ ਬਈ ਆਹ ਵਾ, ਠੀਕ ਹੈ, ਸੇਲ ਕਰਨੇ ਆ ਆਪਾਂ। ਜੇ ਕਿਸੇ ਵੀਰ ਭਰਾ ਨੇ ਲੈਣੇ ਹੋਣ, ਕੋਈ ਨਜ਼ਦੀਕੀ ਹੋਵੇ, ਜਿਵੇਂ ਸਾਡੇ ਪਿੰਡ ਸ਼ਹਿਰ ਹੈ ਨਾ, ਜੋ ਵੀ ਆ ਉੱਥੋਂ ਵਾਲਾ ਹੋਵੇ, ਤੇ ਆਪਾਂ ਉਹਨਾਂ ਨੂੰ ਸੇਲ ਕਰ ਦਾਂਗੇ। ਮਤਲਬ ਜ਼ਿਆਦੀ ਵਾਟ ਵਾਲਿਆਂ ਨੂੰ ਨਹੀਂ ਆਪਾਂ ਸੇਲ ਕਰਨੇ, ਕਿਉਂਕਿ ਭੇਜਣਾ ਔਖਾ ਹੋ ਜਾਊਗਾ, ਠੀਕ ਹੈ। ਆ ਤਿੰਨੇ ਪੀਸ ਵੇਚਣੇ ਆ, ਸਿੱਜੜੀ ਆਪਣੀ ਸੂਣ ਵਾਲੀ ਆ, ਠੀਕ ਹੈ।
ਤੇ ਬਾਕੀ ਸਾਰੇ ਵੀਰ ਭਰਾ ਆਪਣੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਨਵੀਆਂ ਵੀਡੀਓ ਨੂੰ ਦੇਖਣ ਵਾਸਤੇ, ਠੀਕ ਹੈ। ਤੇ ਫਿਰ ਆਪਾਂ ਮਿਲਦੇ ਹਾਂ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ। ਕਰਦੇ ਹਾਂ welcome ਤੁਹਾਡੇ ਸਾਰੇ ਵੀਰ ਭਰਾਵਾਂ ਦਾ, ਠੀਕ ਹੈ। ਬਣੇ ਰਹੋ ਵੀਡੀਓ ਦੇ ਨਾਲ ਤੇ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਓਕੇ ਬਾਈ ਜੀ।